ਆਪ ਹੀ ਸ਼ਰਮ ਕਰ ਨਾ ਜਾਣ, ਉਹ ਆਪ ਹੀ ਸ਼ਰਮ ਕਰ ਨਾ ਜਾਣ, ਹਰਾਮ ਜਾਦਿਓ।
ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਪਰ ਸਾਡੀਆਂ ਜ਼ਮੀਰਾਂ ਮਰ ਗਈਆਂ ਸਾਡੇ ਪਿੰਡ ਵਾਲਿਆਂ।
ਲਓ ਜੀ, ਆ ਬਾਈ ਨੇ ਖਿੱਚਿਆ ਪੂਰਾ ਪੰਪ ਤੇ ਆ ਜਾਓ ਸੁਣਦੇ ਆ।
ਪ੍ਰਚਾਰ ਕਰੂੰਗਾ, ਦੇਖ ਲੈਣਾ ਆ ਕੇ ਵੀ ਕਿੱਦਾਂ ਪ੍ਰਚਾਰ ਹੁੰਦਾ ਤੇ ਕੀ ਹੁੰਦਾ।
ਨਹੀਂ, ਉਹ ਕਿਉਂ ਕਿੱਲਾ ਕਿਹੜਾ ਸੰਵਿਧਾਨ ਕਹਿੰਦੇ ਅਸੀਂ ਅਸੀਂ ਅੱਜ ਤੁਹਾਡੇ ਸਾਹਮਣੇ ਉਰੇ ਕਿੱਲਾ ਹੁੰਦੇ ਤਾਂ ਜਿਹੜੇ ਕਿੱਲਾ ਗੱਡੀਆਂ ਸ਼ੁਭ ਕਰਨ ਸਾਡਾ ਸ਼ਹੀਦ ਕਰਿਆ ਸਿੱਧੀ ਗੋਲੀ ਮਾਰ ਕੇ, ਤਾਂ ਸਾਡੇ ਕੋਲ ਆਉਂਦੇ ਚਾਰ ਕਿੰਨੇ ਮੁੰਡੇ ਦੇ ਅੱਖਾਂ ਗਈਆਂ ਜੀ ਤੁਹਾਨੂੰ ਪਤਾ?
ਬੇਸ਼ਰਮੀ ਦੀ ਵੀ ਹੱਦ ਹੁੰਦੀ ਯਾਰ। ਸੁਣੀ ਜਾਓ ਪੂਰੀ ਲਾਸਟ ਤੱਕ ਦੇਖਿਓ। ਗਰੇਵਾਲ ਸਾਹਿਬ ਨੂੰ ਹੁਣ ਜਵਾਬ ਨਹੀਂ ਆਉਂਦਾ, ਭੱਜ ਜਾਣਾ ਇਹਨੇ। ਲਾਸਟ 'ਚ ਦੇਖਿਓ ਕਿੱਦਾਂ ਹਨਾ ਚੱਡਿਆਂ 'ਚ
ਕਿੱਥੇ ਹੁਣ ਤੁਸੀਂ ਆਉਣ ਦਿੰਦੇ ਹੋ?
ਆਓ ਮੈਂ ਲੈ ਕੇ ਚੱਲਦਾ ਜੀ ਤੁਹਾਨੂੰ, ਜੇ ਤੁਹਾਨੂੰ ਕੋਈ ਹੱਥ ਲਾ ਦੇਵੇ ਮੇਰੀ ਜ਼ਿੰਮੇਵਾਰੀ ਹੈ ਗਰੇਵਾਲ ਸਾਹਿਬ, ਪਰ ਸਾਡੇ ਹੱਕ 'ਚ ਬਿਆਨ ਦਿਓ।
ਪੂਛ ਦੇ ਕੇ ਭੱਜਦਾ। ਲੈ ਦੇ ਜਵਾਬ, ਦਿਓ ਜਵਾਬ,
ਤੁਸੀਂ ਇਹ ਦੱਸੋ ਅਸੀਂ ਇਸ ਦੇਸ਼ ਦੇ ਵਾਸੀ ਹੈਗੇ ਜਾਂ ਨਹੀਂ?
ਇਹ ਤਾਂ ਤੁਸੀਂ ਮੁਲਕ ਤੋੜਨ ਵਾਲੀ ਗੱਲ ਕਰੀ ਜਾਂਦੇ ਹੋ।
ਦਿਓ ਹੁਣ।
ਨਹੀਂ, ਤੁਸੀਂ ਕਹਿੰਦੇ ਨਾ ਜੀ,
ਦੇਸ਼ ਦੇ ਦੇਸ਼ ਦੇ ਵਾਸੀ ਨਾ ਹੋਵੋ ਤਾਂ ਸਾਨੂੰ ਜਗ੍ਹਾ ਜਗ੍ਹਾ ਘੇਰ ਲਓ।
ਇਹ ਨਹੀਂ ਪਤੰਦਰਾਂ ਨੇ।
ਦੇਸ਼ ਦੇ ਵਾਸੀ ਹੋ ਤਾਂ ਹੀ ਘੇਰ ਰਹੇ ਹੋ।
ਨਹੀਂ ਤੁਸੀਂ ਸਰ ਜਿਹੜੇ ਤੁਸੀਂ ਕੰਧਾਂ ਕਰਤੀਆਂ ਜੀ, ਫਿਰ ਉਹ ਜਿਹੜੀਆਂ ਤੁਹਾਡੀ ਸਰਕਾਰ ਨੇ,
ਚਲੋ ਲਾਸਟ 'ਚ ਗੱਲ ਕਰਦੇ, ਪਹਿਲਾਂ ਦੇਖ ਲਓ, ਫਿਰ ਗੱਲ ਦਾ ਨਹੀਂ ਪਤਾ ਲੱਗਣਾ।
ਉਹ ਸਰਕਾਰ ਦਾ ਕੰਮ ਹੁੰਦਾ, ਸਾਡਾ ਕੰਮ ਨਹੀਂ।
ਫਿਰ ਤੁਸੀਂ ਕੌਣ ਹੈ ਜੀ?
ਲਓ ਦੱਸੋ, ਅਸੀਂ ਅਸੀਂ ਬੀਜੇਪੀ ਦੇ ਹਾਂ,
ਜਿਹੜੇ ਹੁਣ ਤੁਸੀਂ ਵੋਟਾਂ ਮੰਗਣੀਆਂ ਆਉਨੇ ਆ, ਜਿਹੜੇ ਤੁਸੀਂ ਵੋਟਾਂ ਮੰਗਣ ਆ ਰਹੇ ਆ ਜੀ ਪਿੰਡ ਪਿੰਡ, ਸਰਕਾਰ ਬਣਾਉਣ ਵਾਸਤੇ ਹੀ ਆ ਰਹੇ।
ਬਿਲਕੁਲ ਸਰਕਾਰ ਬਣਾਉਣ ਵਾਸਤੇ ਆ ਰਹੇ ਹਾਂ।
ਫਿਰ ਸਰਕਾਰ ਤੁਹਾਡੀ ਰਹੀ ਹੈ। ਸੁਣੋ ਸਰ, ਜਦੋਂ ਕਾਨੂੰਨ ਰੱਦ ਹੋਏ, ਤੁਸੀਂ ਤਾਂ ਪਹਿਲਾਂ ਕਹਿੰਦੇ ਕਾਨੂੰਨ ਰੱਦ ਨਹੀਂ ਹੋਣੇ, ਤੁਹਾਡੀ ਵਰਡਿੰਗ ਸੀ ਵੀ ਕਾਨੂੰਨ ਨਹੀਂ ਰੱਦ ਹੋਣੇ।
ਦਿਓ ਜਵਾਬ।
ਚਲੋ ਅਸੀਂ ਕਰਾ ਲਏ, ਜ਼ੋਰ ਜ਼ਬਰਦਸਤੀ ਕਰਾ ਲਏ, ਜਿਵੇਂ ਮਰਜ਼ੀ ਕਰਾ ਲਏ। ਦੂਜੀ ਗੱਲ, ਦੋ ਸਾਲ ਸੁਣੋ ਸੁਣੋ ਸਰ,
ਇਹਨਾਂ ਕੋਲ ਕੋਈ ਜਵਾਬ ਨਹੀਂ ਬਈ।
ਕਦੇ ਕੋਈ ਕਾਨੂੰਨ ਤੇ ਬਹਿਸ ਕਰਨੀ ਹੋਵੇ, ਮੈਨੂੰ ਉਹਦੀ ਮੈਨੂੰ ਉਹਦੀ ਜਾਣਕਾਰੀ ਹੈ।
ਦੋ ਸਾਲ ਸਰ, ਦੋ ਸਾਲ ਅਸੀਂ ਘਰਾਂ ਬੈਠੇ ਰਹੇ, ਸਾਡੇ ਲਖੀਮਪੁਰ
ਮੈਂ ਅੱਜ
ਇਹ ਗਰੇਵਾਲ ਸਾਹਿਬ ਹੁਣੀ ਸਿਰਫ ਹਿੰਦੂਆਂ ਦੀਆਂ ਵੋਟਾਂ ਲੈਣ ਲਈ ਇਹੋ ਫਿਰਦੇ ਆ, ਇਹਨਾਂ ਨੂੰ ਆਪਣੇ ਤਾਂ ਕੋਈ ਮਤਲਬ ਨਹੀਂ, ਇਹ ਮੈਂ
ਤੁਸੀਂ ਵੈਸੇ ਕਿਸਾਨ ਹੋ ਕਿ ਕਿਸੇ ਪਾਰਟੀ ਨਾਲ? ਕਿਉਂਕਿ ਗਰੇਵਾਲ ਸਾਹਿਬ ਦਾ ਮੈਂ ਇੰਟਰਵਿਊ
ਫਿਰ ਸਰਕਾਰ ਤੁਹਾਡੀ ਰਹੀ ਹੈ।
ਕਲੀਅਰ ਕਰ ਦਿੰਦਾ, ਤਾਈਓ ਇੰਨਾ ਆਕੜ ਕੇ ਗੱਲ ਕਰਦਾ ਇਹ।
ਸੁਣੋ ਸਰ, ਜਦੋਂ ਕਾਨੂੰਨ ਰੱਦ ਹੋਏ, ਤੁਸੀਂ ਤਾਂ ਪਹਿਲਾਂ ਕਹਿੰਦੇ ਕਾਨੂੰਨ ਰੱਦ ਨਹੀਂ ਹੋਣੇ, ਤੁਹਾਡੀ ਵਰਡਿੰਗ ਤੀ ਜੇ ਵੀ ਕਾਨੂੰਨ, ਜਦੋਂ ਕਾਨੂੰਨ ਰੱਦ ਹੋਏ ਤੁਸੀਂ
ਤਾਂ ਉਹਨਾਂ ਨੂੰ ਹਰਿਆਣਾ ਸਰਕਾਰ ਨੂੰ ਪਤਾ ਜੀ।
ਹਰਿਆਣਾ ਸਰਕਾਰ, ਮੈਂ ਇਹੀ ਪੁੱਛਦਾ ਕਿਹਦੀ ਹੈ ਜੀ?
ਸਰਕਾਰ ਕੋਈ ਮੈਂ ਥੋੜਾ ਚਲਾ,
ਤੁਸੀਂ ਬੀਜੇਪੀ ਵਾਸਤੇ ਵੋਟਾਂ ਮੰਗਣ ਨੂੰ ਹੀ ਜਾਣਾ ਪਿੰਡ ਪਿੰਡ, ਬੀਜੇਪੀ ਵਾਸਤੇ ਹੀ ਜਾਣਾ ਨਹੀਂ।
ਲੈ ਹੁਣ ਦੱਸੋ ਦੱਸੋ ਦਿਓ ਜਵਾਬ।
ਫਿਰ ਜੇ ਬੀਜੇਪੀ ਦੀ ਸਰਕਾਰ ਬਣਾ ਦਿਓ, ਸੁਣੋ ਇੱਕ ਮਿੰਟ ਜੀ, ਜੇ ਬੀਜੇਪੀ ਦੀ ਅਸੀਂ ਸਰਕਾਰ ਬਣਾ ਦਿਓ, ਅਸੀਂ ਚਲੋ ਤੁਹਾਨੂੰ ਵੋਟਾਂ ਪਾਤੀਆਂ, ਫਿਰ ਅਸੀਂ ਤੁਹਾਡੇ ਤੋਂ ਕਿਆਸ ਭਾਲਦੇ ਵੀ ਸਾਡੇ ਕੋਲੇ ਕੁਝ ਹੋਊਗਾ ਨਹੀਂ।
ਚੱਕ ਲਓ।
ਤੇ ਤੁਸੀਂ ਡਟ ਕੇ ਵਿਰੋਧ ਕਰੋ, ਅਸੀਂ ਕਦੋਂ ਕਹਿੰਦੇ ਨਾ ਕਰੋ ਸਾਡਾ ਸ਼ਾਂਤਮਈ ਤਰੀਕੇ ਨਾਲ ਡਟ ਕੇ ਕਰੋ ਵਿਰੋਧ।
ਇਹਦਾ ਮਤਲਬ ਫਿਰ ਪਿੰਡਾਂ 'ਚ ਤੁਹਾਨੂੰ ਵੜਨ ਨਾ ਦਈਏ। ਇਹ ਗੱਲ ਕਲੀਅਰ ਹੋ ਗਈ ਨਾ ਜੀ? ਠੀਕ ਹੈ ਜੀ। ਹੁਣ ਤੁਸੀਂ
ਪਤਾ ਕਿਆ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੇ ਕਾਨੂੰਨ ਤੁਹਾਡੇ ਵਾਸਤੇ ਆ, ਤੁਹਾਤੇ ਐਂਟੀ, ਮੈਂ ਵੀ ਕਿਸਾਨ ਆ ਜੀ ਇੱਕ।
ਓਹ
ਜੇ ਤੁਹਾ- ਇੱਕ ਮਿੰਟ ਮੇਰੀ
ਨਹੀਂ ਖਿੱਚਿਆ ਭਰਾ ਨੇ ਬੜਾ ਕੰਮ ਉੱਦਾਂ
ਜੇ
ਇਹ ਗੱਲ ਨਹੀਂ ਮੁੱਕ
ਆ, ਨਾਲ ਨਾਲ ਕੌਲੀ ਚੱਟ ਇੱਕ ਖੜਾ ਆ, ਕਹਿੰਦਾ ਮੈਂ ਵੀ ਕਿਸਾਨ ਆ।
ਕਿਸਾਨ ਹੁੰਦੇ ਤੁਸੀਂ ਇੱਕ ਪਾਰਟੀ ਵਰਕਰ ਹੋ। ਨਹੀਂ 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 ਨਹੀਂ, ਤੁਸੀਂ ਇੱਕ ਪਾਰਟੀ ਵਰਕਰ ਹੋ।
ਮੇਰੀ ਗੱਲ ਸੁਣ ਪਹਿਲਾਂ, ਪਹਿਲਾਂ ਮੇਰੀ ਬਾਈ ਜੀ, ਪਹਿਲਾਂ ਮੇਰੀ ਗੱਲ ਸੁਣ, ਮੇਰੀ ਗੱਲ ਮੈਂ ਤੁਹਾਨੂੰ ਜਵਾਬ ਦੇਣਾ,
ਜੇ ਤਾਂ ਤੁਸੀਂ ਕਿਸਾਨ ਹੁੰਦੇ ਤਾਂ ਤੁਹਾਨੂੰ ਇਹ ਪਤਾ, ਉਹ ਇੱਕ ਮਿੰਟ, ਜਿਹੜਾ ਸੁਣੋ, ਜਿਹੜੇ ਤਾਂ ਹੁਣ ਗਰੇਵਾਲ ਸਾਡੇ ਜਿਹੜੇ ਪਿੰਡ ਜਾਣਗੇ, ਤੁਸੀਂ ਆਪ ਦੇਖ ਲਿਓ ਇਹਨਾਂ ਨਾਲ।
ਇੱਦਾਂ ਦੇ ਗੱਦਾਰਾਂ ਨੇ ਪਹਿਲਾਂ ਤੋਂ ਹੀ ਇਹੋ ਜੰਮਦੇ ਆਏ ਆ ਧਰਤੀ 'ਤੇ, ਇਹ ਨਹੀਂ ਜੰਮਦੇ ਹੀ ਰਹਿਣਾ ਆ, ਅੱਗੇ ਵੀ ਇੱਦਾਂ ਦੇ ਮਿਲਣਗੇ।
ਇਹ ਆਪ ਹੀ ਸ਼ਰਮ ਕਰਨ ਨਾ ਜਾਣ,
ਸੋ ਆਪਾਂ ਸੁਚੇਤ ਰਹਿਣਾ,
ਆਪਣੇ ਆਪ ਕਿਹਾ ਉਹਨਾਂ ਨੇ,
ਕਹਿੰਦੇ ਮੈਂ ਜਾਣਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ
ਨਾ ਜਾਣ, ਉਹ ਆਪ ਹੀ ਸ਼ਰਮ ਕਰਕੇ ਨਾ ਜਾਇਓ, ਹਰਾਮ ਜਾਦਿਓ।
ਉਹਨਾਂ ਨੇ ਕਿਹਾ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ, ਪਰ ਸਾਡੀਆਂ ਜ਼ਮੀਰਾਂ ਮਰ ਗਈਆਂ ਸਾਡੇ ਪਿੰਡ ਵਾਲਿਆਂ ਦੀਆਂ ਵੀ।
ਤਾਂ ਜੋ ਸਾਰਿਆਂ ਤੱਕ ਪਹੁੰਚੇ ਵੀ ਲੋਕ ਸੁਚੇਤ ਰਹਿਣ ਵੀ ਇਹਨਾਂ ਦੇ ਦਿਮਾਗਾਂ 'ਚ
ਇਹ ਇਹ ਹੁਣ ਕਿਉਂ ਕਿਹੜੇ ਮੂੰਹ ਨਾਲ ਜਾਊਗਾ ਉੱਥੇ?
ਸੋ ਗਰੇਵਾਲ ਸਾਹਿਬ ਦੀ ਗੱਡੀ ਲੰਘ ਚੁੱਕੀ ਹੈ।
ਕੀ ਚੱਲਦਾ। ਇਹ ਆਪਣੀਆਂ ਵੋਟਾਂ ਲੈਣ ਨਹੀਂ ਆਉਂਦੇ, ਇਹ ਹਿੰਦੂ ਭਰਾਵਾਂ ਦੀਆਂ ਵੋਟਾਂ ਲੈਣ ਆਉਂਦੇ।
ਮੈਂ ਵੀ ਪ੍ਰਚਾਰ ਕਰੂੰਗਾ, ਦੇਖ ਲੈਣਾ ਆ ਕੇ ਵੀ ਕਿੱਦਾਂ ਪ੍ਰਚਾਰ ਹੁੰਦਾ ਤੇ ਕੀ ਹੁੰਦਾ।
ਹਿੰਦੂ ਭਰਾਵਾਂ ਤੱਕ ਵੀ ਇਹ ਵੀਡੀਓ ਪਹੁੰਚਾਓ ਵੀ ਇਹ ਨਹੀਂ ਕੁਛ ਨਹੀਂ ਭਲਾ ਕਰਨਾ ਤੁਹਾਡਾ।
ਨਹੀਂ, ਉਹ ਕਿਉਂ ਕਿੱਲਾ ਕਿਹੜਾ ਸੰਵਿਧਾਨ ਕਹਿੰਦੇ ਅਸੀਂ ਅਸੀਂ ਅੱਜ ਤੁਹਾਡੇ ਸਾਹਮਣੇ ਉਰੇ ਕਿੱਲਾ ਕੱਢ ਦਈਏ, ਫਿਰ ਕਿਸ ਤਰ੍ਹਾਂ ਰਹੂਗਾ?
ਦੂਰ ਖੜ ਕੇ ਕੋਈ ਨਾਰੇ ਲਾਉਂਦਾ ਰਹੇ ਲਾਉਂਦਾ ਰਹੇ, ਨੇੜੇ ਨਹੀਂ ਸਾਡੇ ਲੱਗ ਸਕਦਾ।
ਤੁਹਾਡੇ ਉੱਪਰ ਗੱਡੀ ਚੜਾ ਦਈਏ ਜਿਵੇਂ ਸਾਡੇ ਪਰ ਲਖੀਮਪੁਰ ਖੀਰੀ ਚੜਾਈ ਗਈ, ਕਿਵੇਂ ਰਹੂਗਾ?
ਪਰ ਜੇ ਸਾਨੂੰ ਕੋਈ ਆ ਕੇ ਤੰਗ ਕਰੇ, ਤੁਹਾਨੂੰ ਪ੍ਰਚਾਰ ਨਹੀਂ ਕਰਨ ਦੇਣਾ, ਪਾਰਟੀ ਨਹੀਂ ਚਲਾਉਣ ਦੇਣੀ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ, ਸਾਨੂੰ ਕੋਈ ਨਹੀਂ ਰੋਕ ਸਕਦਾ।
ਹਾਂਜੀ, ਸੁਣ ਲਈ ਸਾਰੀ ਗੱਲਬਾਤ ਗਰੇਵਾਲ ਸਾਹਿਬ ਦੀ। ਇਹਨਾਂ ਨੇ ਕਿਸੇ ਦਾ ਕੋਈ ਭਲਾ ਨਹੀਂ ਕਰਨਾ। ਭਰਾਵੋ ਮੇਰਿਓ, ਵੀਡੀਓ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਆਪਣਾ ਜ਼ਰੂਰ ਫੋਲੋ ਕਰ ਲਓ। ਇਹਨਾਂ ਦੇ ਪਿੱਛੇ ਲੱਗਣ ਦੀ ਕੋਈ ਲੋੜ ਨਹੀਂ, ਇਹ ਫੋਕੇ ਐਵੇਂ ਟੌਰਾਂ ਮਾਰਦੇ ਫਿਰਦੇ ਆ। ਇਹ ਨਹੀਂ ਸਿਰਫ ਹਿੰਦੂ ਭਰਾਵਾਂ ਦੀਆਂ ਵੋਟਾਂ ਲੈਣੀਆਂ। ਹਿੰਦੂ ਭਰਾਵਾਂ ਨੂੰ ਵੀ ਸਮਝਾ ਦੇਣੇ ਚਾਹੁੰਦੇ ਆ, ਇਹ ਨਹੀਂ ਇੱਦਾਂ ਹੀ ਧਰਮ ਦੀ ਰਾਜਨੀਤੀ ਕਰਨੀ ਆ ਤੇ ਇਹ ਨਹੀਂ ਲੜਾਉਣਾ। ਜਿੱਥੇ ਧਰਮ ਦੀ ਰਾਜਨੀਤੀ ਹੋਵੇ, ਉੱਥੇ ਲੜਾਈਆਂ ਝਗੜੇ, ਸੁੱਖ ਸ਼ਾਂਤੀ ਨਹੀਂ ਰਹਿੰਦੀ, ਕਿਉਂਕਿ ਲੋਕਾਂ ਨੇ ਲੜ ਲੜ ਮਰਨਾ ਹੀ ਆ। ਕਿਸੇ ਦੇ ਹੱਕ ਦੱਬੂਗੇ, ਅਗਲੇ ਨੇ ਟੱਪਣਾ ਹੀ ਆ, ਹੈ ਨਾ। ਅਤੇ ਇਸ ਕਰਕੇ ਰਲ ਮਿਲ ਕੇ ਜਿਹੜੀ ਪਾਰਟੀ ਨਹੀਂ ਇਹੋ ਧਰਮ ਦੇ ਨਾਂ 'ਤੇ ਪੱਤਾ ਖੇਲਦੀ ਧਰਮ ਦਾ, ਉਹਨੂੰ ਵੋਟ ਪਾਓ। ਅੱਵਲ ਤਾਂ ਯਾਰ ਆਪਾਂ ਤਾਂ ਯਾਰ ਮਨ ਅੱਕਿਆ ਪਿਆ ਇਹਨਾਂ ਸਾਰਿਆਂ ਤੋਂ। ਤੁਸੀਂ ਆਪਣੀ ਰਾਏ ਕਮੈਂਟ ਬਾਕਸ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਪੇਜ ਜ਼ਰੂਰ ਫੋਲੋ ਕਰ ਲਓ। ਅਗਲੀ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਸਾਹਮਣੇ ਇੱਦਾਂ ਦੇ ਕਰਾਰੇ ਕਰਾਰੇ ਮਸਾਲੇਦਾਰ। ਅਤੇ ਧੰਨਵਾਦ, ਸ਼ੁਕਰੀਆ।